ਜਿਹਦੇ ਅੱਗੇ ਸਾਰੀ ਦੁਨੀਆ ਝੁਕਦੀ ਸੀ ਗੁਰੂ ਪਿਆਰ ਵਾਲਿਓ, ਜਿਹਦੇ ਵਿੱਚ ਕਹਿੰਦੇ ਯੂਕੇ ਦਾ ਰਾਜਾ ਸੀ, ਉੱਥੇ ਜੋ ਵੀ ਕਲੋਨੀਆਂ ਸਨ ਨਾ, 50-60 ਕਲੋਨੀਆਂ ਦਾ ਰਾਜਾ ਸੀ, ਭਾਵ ਕਿ 50-60 ਦੇਸ਼ ਹੋਏ, ਵੱਡੀਆਂ ਵੱਡੀਆਂ ਕਲੋਨੀਆਂ ਸਨ। ਕਹਿੰਦੇ ਉਹਨਾਂ ਕਲੋਨੀਆਂ ਦਾ ਰਾਜਾ, ਯੂਕੇ ਦੇਸ਼ ਦਾ ਰਾਜਾ ਜਦੋਂ ਭਾਰਤ ਆਇਆ ਹੋਇਆ ਸੀ ਨਾ, ਦਿੱਲੀ ਵਿੱਚ ਠਹਿਰਿਆ ਹੋਇਆ, ਕਹਿੰਦੇ ਉਹਨੇ ਇੱਕ ਸਮਾਗਮ ਰੱਖਿਆ ਗੁਰੂ ਪਿਆਰ ਵਾਲੇ ਰਾਜੇ ਨੇ। ਕਹਿੰਦੇ ਸਾਰੇ ਦੇਸ਼ਾਂ ਦਾ ਜਿਹੜਾ ਰਾਜਾ ਨਾ, ਉਹਨੇ ਹੋਕਾ ਪਟਵਾ ਦਿੱਤਾ, ਢੰਡੋਰਾ ਪਟਵਾ ਦਿੱਤਾ ਗੁਰੂ ਪਿਆਰ ਵਾਲਿਓ, ਵੀ ਸਾਰੇ ਧਰਮਾਂ ਦੇ ਲੋਕਾਂ ਨੂੰ ਕਹਿ ਦਿਓ ਆਪੋ ਆਪਣਾ ਗ੍ਰੰਥ ਮੇਰੇ ਕੋਲ ਇਸ ਸਭਾ ਦੇ ਵਿੱਚ ਲੈ ਕੇ ਆਉਣ। ਸਾਰੇ ਧਰਮਾਂ ਦਾ ਗ੍ਰੰਥ ਮੇਰੇ ਕੋਲ ਇੱਥੇ ਦਿੱਲੀ ਲੈ ਕੇ ਆਉਣ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਹਿੰਦੂ ਇੱਥੇ ਇਸਲਾਮ ਵਾਲੇ ਆਪੋ ਆਪਣਾ ਗ੍ਰੰਥ, ਧਾਰਮਿਕ ਗ੍ਰੰਥ ਲੈ ਕੇ ਚਲੇ ਗਏ। ਜਦੋਂ ਕਹਿੰਦੇ ਸੰਤ ਬਾਬਾ ਅਤਰ ਸਿੰਘ ਮਹਾਂਪੁਰਸ਼ਾਂ ਦੀ ਸਿਫਤ ਕਹਿੰਦੇ ਜਗ੍ਹਾ ਜਗ੍ਹਾ ਤੇ ਹੋਣ ਲੱਗ ਪਈ ਸੀ, ਕਹਿੰਦੇ ਉਹ ਚਾਹੁਣ ਵਾਲੀ ਸੰਗਤ ਪਿਆਰੇ ਕਹਿੰਦੇ ਸੰਤ ਬਾਬਾ ਅਤਰ ਸਿੰਘ ਮਹਾਂਪੁਰਸ਼ ਨੂੰ ਮਿਲੇ ਨਾ, ਤੇ ਕਿਹਾ, ਕਹਿੰਦੇ ਦਿੱਲੀ ਤੋਂ ਰਾਜੇ ਦੇ ਵੱਲੋਂ ਇੱਕ ਸਮਾਗਮ ਰਚਿਆ ਗਿਆ ਜਿਹਦੇ ਵਿੱਚ ਆਪੋ ਆਪਣਾ ਧਾਰਮਿਕ ਗ੍ਰੰਥ ਲੈ ਕੇ ਜਾਣਾ। ਕਹਿੰਦੇ ਕਿਉਂ ਨਾ ਆਪਾਂ ਵੀ ਚੱਲੀਏ। ਤੇ ਗੁਰੂ ਪਿਆਰ ਵਾਲਿਓ ਸੰਤ ਬਾਬਾ ਅਤਰ ਸਿੰਘ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਆਪੋ ਆਪਣਾ ਧਾਰਮਿਕ ਗ੍ਰੰਥ ਕਹਿੰਦੇ ਬਾਕੀ ਦੇ ਧਰਮਾਂ ਵਾਲੇ ਲੈ ਕੇ ਚਲੇ ਜਾਣਗੇ, ਪਰ ਜਿਹੜਾ ਕਹਿੰਦੇ ਆਪਣਾ ਧਾਰਮਿਕ ਗ੍ਰੰਥ ਹੈ ਨਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਕਹਿੰਦੇ ਇਹ ਐਵੇਂ ਨਹੀਂ ਜਾਏਗਾ, ਇਹਨਾਂ ਦਾ ਜਾਣਾ ਬੜਾ ਸਪੈਸ਼ਲ ਹੋਵੇਗਾ। ਜੇ ਤੁਸੀਂ ਚਾਹੁੰਦੇ ਹੋ ਦਿੱਲੀ ਜਾਈਏ, ਕਹਿੰਦੇ ਗਲੀਆਂ ਰਸਤੇ ਕਹਿੰਦੇ ਸਾਰੇ ਸੜਕਾਂ ਕਹਿੰਦੇ ਸਾਫ਼ ਕਰਾ ਦਿਓ ਤੇ ਫੇਰ ਲੈ ਕੇ ਜਾ ਸਕਦੇ ਆ। ਨਹੀਂ ਨਹੀਂ, ਕਿਉਂ? ਇਹ ਰਾਜਿਆਂ ਦਾ ਰਾਜਾ ਹੈ। ਉਹ ਫੇਰ ਕੀ ਹੋਇਆ, ਯੂਕੇ ਦਾ ਰਾਜਾ ਆਇਆ ਹੋਇਆ, ਕਹਿੰਦੇ ਨਹੀਂ, ਉਹ ਤੋਂ ਵੀ ਉੱਪਰ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਕਹਿੰਦੇ ਇੰਨੀ ਮਹਾਨਤਾ ਸੰਤ ਬਾਬਾ ਅਤਰ ਸਿੰਘ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀਆਂ ਨੂੰ ਦਿੱਤੀ, ਆਪਾਂ ਵੀ ਦੇ ਦਈਏ ਕਿਤੇ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਸਾਰੀਆਂ ਤਿਆਰੀਆਂ ਹੋ ਗਈਆਂ ਨੇ। ਕਹਿੰਦੇ ਸੰਗਤਾਂ ਨੇ ਕਹਿ ਦਿੱਤਾ ਜੀ ਸੰਤ ਜੀ ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਬਚਨ ਕੀਤੇ ਉਦਾਂ ਹੀ ਹੋਵੇਗਾ। ਤੇ ਹਾਥੀ ਤੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਸਵਾਰਾ ਕਰ ਲਿਆ ਹਾਥੀ ਦੇ ਉੱਪਰ। ਬੜੀ ਸੋਹਣੀ ਸਜਾਵਟ ਹੋਈ ਗੁਰੂ ਪਿਆਰ ਵਾਲੇ, ਰਸਤੇ ਸਾਫ਼ ਕਰ ਦਿੱਤੇ ਗਏ ਐ ਤੇ ਫੁੱਲਾਂ ਦੀ ਵਰਖਾ ਹੁੰਦਿਆਂ ਹੁੰਦਿਆਂ ਤੇ ਕਹਿੰਦੇ ਜਦੋਂ ਸਾਰੇ ਧਰਮਾਂ ਵਾਲੇ ਦਿੱਲੀ ਪਹੁੰਚਦੇ ਐ, ਦਿੱਲੀ ਪਹੁੰਚਦੇ ਆਪੋ ਆਪਣਾ ਧਾਰਮਿਕ ਗ੍ਰੰਥ ਕਹਿੰਦੇ ਰਾਜੇ ਦੇ ਸਾਹਮਣੇ ਪੇਸ਼ ਕਰ ਦਿੱਤਾ ਗਿਆ। ਪਰ ਕਹਿੰਦੇ ਜਦੋਂ ਤੱਕਿਆ, ਕਹਿੰਦੇ ਉਹ ਯੂਕੇ ਦੇ ਰਾਜੇ ਨੇ ਕਹਿਣਾ ਕੀਤਾ ਸਿੱਖਾਂ ਦਾ ਗ੍ਰੰਥ ਨਹੀਂ ਆਇਆ। ਕਹਿੰਦੇ ਸਿੱਖਾਂ ਦਾ ਗ੍ਰੰਥ ਇੱਦਾਂ ਨਹੀਂ ਆਉਣਾ, ਬੜੀ ਧੂਮ ਧਾਮ ਨਾਲ ਆਵੇਗਾ। ਕਹਿੰਦੇ ਮੋਢੀ ਕੌਣ ਨੇ? ਕਹਿੰਦੇ ਮੋਢੀ ਨੇ ਚੀਮੇ ਨਗਰ ਦੇ ਸੰਤ ਬਾਬਾ ਅਤਰ ਸਿੰਘ ਮਹਾਂਪੁਰਸ਼। ਕਹਿੰਦੇ ਅੱਛਾ, ਉਹ ਲੈ ਕੇ ਆ ਰਹੇ ਹੈ। ਤੇ ਚੌਰ ਸਾਹਿਬ ਕਰ ਰਹੇ ਸਨ ਮਹਾਂਪੁਰਸ਼ ਹਾਥੀ ਤੇ ਸਵਾਰ, ਤੇ ਚੌਰ ਸਾਹਿਬ ਕਰ ਰਹੇ ਸਨ ਗੁਰੂ ਪਿਆਰ ਵਾਲਿਓ। ਤੇ ਕਹਿੰਦੇ ਜਦੋਂ ਰਾਜੇ ਦੇ ਸਾਹਮਣੇ ਉਹ ਹਾਥੀ ਤੇ ਸਵਾਰ ਗੁਰੂ ਗ੍ਰੰਥ ਸਾਹਿਬ ਜੀ ਆਏ ਨਾ, ਕਹਿੰਦੇ ਸੰਤ ਬਾਬਾ ਅਤਰ ਸਿੰਘ ਮਹਾਂਪੁਰਸ਼ ਪੜ੍ਹ ਰਹੇ ਸਨ, ਕੋਊ ਹਰ ਸਮਾਨ ਨਾ ਰਾਜਾ। ਮਤਲਬ ਕੋਈ ਹਰੀ ਦੇ ਸਮਾਨ ਨਹੀਂ ਉਹ ਰਾਜਾ, ਲੱਖਾਂ ਰਾਜੇ ਦੁਨੀਆ ਦੇ, ਕੋਈ ਹਰੀ ਦੇ ਸਮਾਨ ਨਹੀਂ ਉਹ ਰਾਜਾ, ਉਹ ਝੂਠੇ ਰਾਜੇ ਦੁਨੀਆ ਦੇ। ਇਹ ਮਤਲਬ ਨਿਕਲਦਾ ਗੁਰੂ ਪਿਆਰ ਵਾਲਿਓ। ਕਹਿੰਦੇ ਕਿਹੜੇ ਰਾਜਿਆਂ ਦੀ ਗੱਲ ਕਰਦੇ ਹੋ? ਸਾਡਾ ਰਾਜਾ ਤੇ ਕਹਿੰਦੇ ਭਾਈ ਉਹ ਰਾਜਾ ਹੈ ਜਿਹਦੇ ਸਮਾਨ ਕੋਈ ਦੂਜਾ ਨਹੀਂ ਹੈ। ਹਰ ਕੋਈ ਹਰ ਸਮਾਨ ਨਹੀਂ ਰਾਜਾ। ਕਹਿੰਦੇ ਸਾਡੇ ਰਾਜੇ ਮਹਾਰਾਜੇ ਦੇ ਬਰੋਬਰ ਕੋਈ ਰਾਜਾ ਨਹੀਂ। ਜਦੋਂ ਰਾਜੇ ਦੇ ਕਹਿੰਦੇ ਨਾਲ ਜੋ ਵੀ ਵਿਅਕਤੀ ਸਨ ਮਦਦਗਾਰ, ਉਹਨਾਂ ਨੇ ਟਰਾਂਸਲੇਟ ਕਰਕੇ ਭਾਸ਼ਾ ਵਿੱਚ, ਉਹਦੀ ਭਾਸ਼ਾ ਵਿੱਚ ਕਹਿੰਦੇ ਉਹਨੂੰ ਦੱਸਿਆ ਨਾ ਵੀ ਇਹ ਕਹਿੰਦੇ ਸਤਪੁਰਸ਼ ਇਹ ਗਾ ਰਹੇ ਹੈ, ਕੋਊ ਹਰ ਸਮਾਨ ਨਹੀਂ ਰਾਜਾ। ਕਹਿੰਦੇ ਉਹ ਰਾਜਾ ਹੈਰਾਨ ਰਹਿ ਗਿਆ। ਉਹ 50-60 ਦੇਸਾਂ ਦਾ ਮੈਂ ਰਾਜਾ, ਕਹਿੰਦੇ ਇਹਨਾਂ ਨੂੰ ਭੋਰਾ ਵੀ ਖੌਫ ਨਹੀਂ, ਇੰਨੇ ਬੇਡਰ ਸਨ, ਡਰਦੇ ਨਹੀਂ ਸਨ ਕਿਸੇ ਤੋਂ। ਸੰਤ ਬਾਬਾ ਅਤਰ ਸਿੰਘ ਮਹਾਂਪੁਰਸ਼ ਮਸਤੂਆਣਾ ਸਾਹਿਬ ਵਾਲੇ। ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਡਰ ਭੋਰਾ ਵੀ ਨਹੀਂ, ਰਾਜੇ ਦੇ ਸਾਹਮਣੇ ਜਾ ਕੇ ਇਹ ਗੱਲ ਕਹਿ ਦਿੱਤੀ। ਤੇ ਜਦੋਂ ਰਾਜੇ ਨੂੰ ਮਿਲਣਾ ਕੀਤਾ ਨਾ, ਰਾਜੇ ਨੇ ਸੰਤ ਬਾਬਾ ਅਤਰ ਸਿੰਘ ਮਹਾਂਪੁਰਸ਼ਾਂ ਨੂੰ ਸੀਸ ਝੁਕਾ ਕੇ ਨਮਸਕਾਰ ਕੀਤੀ। ਆਖੋ ਸਤਨਾਮ। ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਨੀ ਤੇ ਠੀਕ ਹੈ, ਪਰ ਕਹਿੰਦੇ ਸੰਤ ਬਾਬਾ ਅਤਰ ਸਿੰਘ ਮਹਾਂਪੁਰਸ਼ਾਂ ਨੂੰ ਵੀ ਨਮਸਕਾਰ ਕੀਤੀ। ਕਹਿੰਦੇ ਉਹ ਜਿਹੜਾ ਪੰਡਤ ਜੋਸ਼ੀ ਸੀ ਨਾ, ਉਹਦੀ ਗੱਲ ਸੱਤ ਹੋ ਗਈ। ਆਖੋ ਸਤਨਾਮ। ਉਹ ਦੁਨੀਆ ਝੁਕਦੀ ਰੱਬ ਦੇ ਪਿਆਰਿਆਂ ਅੱਗੇ, ਰੱਬ ਦਾ ਪਿਆਰਾ ਬਣਨਾ ਔਖਾ ਏ। ਰੱਬ ਦੇ ਪਿਆਰੇ ਉਹ ਬਚਨ ਕਮਾ ਜਾਂਦੇ ਜਿਹੜੇ ਰੱਬ ਨੂੰ ਚੰਗੇ ਲੱਗਦੇ। ਰੱਬ ਨੇ ਆਪਣੇ ਪਿਆਰਿਆਂ ਵਾਸਤੇ ਜਿਹੜੇ ਫਰਮਾਨ ਕੀਤੇ, ਉਹਨਾਂ ਬਚਨਾਂ ਨੂੰ ਕਮਾ ਕੇ ਰੱਬ ਦੇ ਪਿਆਰੇ ਰੱਬ ਵਰਗੇ ਬਣ ਜਾਂਦੇ ਗੁਰੂ ਪਿਆਰ ਵਾਲੇ। ਤੇ ਉਹਨਾਂ ਦੇ ਚਾਹੁਣ ਵਾਲਿਆਂ, ਭਾਵ ਕਿ ਰਾਜੇ ਦੇ ਅਹਿਲਕਾਰਾਂ ਨੇ ਪੁੱਛਿਆ, ਕਹਿੰਦੇ ਉਹਨਾਂ ਦੇ ਧਾਰਮਿਕ ਗ੍ਰੰਥ ਨੂੰ ਤੇ ਤੁਹਾਡਾ ਸੀਸ ਝੁਕਾਉਣਾ ਬਣਦਾ ਸੀ। ਆਪਣੇ ਮਨ ਦੇ ਵਿੱਚ ਵੀ ਕਿ ਜਿਹੜਾ ਟਿੱਕਾ ਟਿੱਪਣੀ ਵਾਲਾ ਹੋਵੇ ਨਾ ਕੋਈ ਬੰਦਾ, ਉਹਦੇ ਮਨ ਦੇ ਵਿੱਚ ਜ਼ਰੂਰ ਆਉਂਦਾ ਹੈ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਠੀਕ ਹੈ, ਪਰ ਮਹਾਂਪੁਰਸ਼ਾਂ ਨੂੰ, ਸੰਤ ਬਾਬਾ ਅਤਰ ਸਿੰਘ ਮਹਾਂਪੁਰਸ਼ਾਂ ਨੂੰ ਕਿਉਂ ਮੱਥਾ ਟੇਕਿਆ ਰਾਜੇ ਨੇ? ਰਾਜੇ ਨੇ ਜਵਾਬ ਕੀ ਦਿੱਤਾ? ਉਹ ਕਹਿੰਦੇ, ਤੁਸਾਂ ਨੇ ਨਮਸਕਾਰ ਕਿਉਂ ਕੀਤੀ? ਰਾਜਾ ਕਹਿੰਦਾ, ਮੈਨੂੰ ਨਹੀਂ ਪਤਾ ਇਹ ਕੌਣ ਹੈ, ਇਹਦਾ ਨਾਮ ਕੀ ਹੈ, ਪਰ ਕਹਿੰਦੇ ਜਦੋਂ ਮੈਂ ਇਹਨੂੰ ਤੱਕਿਆ ਨਾ, ਇਹ ਸਤਪੁਰਸ਼ ਨੂੰ, ਕਹਿੰਦੇ ਮੈਨੂੰ ਮੇਰੇ ਯਿਸੂ ਮਸੀਹ ਦੀ ਬਰਕਤ, ਉਹ ਨੂਰ ਕਹਿੰਦੇ ਇਸ ਪੁਰਸ਼ ਵਿੱਚੋਂ ਨਜ਼ਰ ਆਇਆ। ਆਖੋ ਸਤਨਾਮ। ਉਹ ਮੈਨੂੰ ਮੇਰਾ ਯਿਸੂ ਮਸੀਹ ਦਿਸਿਆ ਕਹਿੰਦੇ ਇਹਦੇ ਵਿੱਚੋਂ। ਇਹ ਸਤਪੁਰਸ਼, ਇਹ ਆਮ ਵਿਅਕਤੀ ਨਹੀਂ, ਇਹ ਰੱਬ ਦਾ ਪਿਆਰਾ ਹੈ, ਮੈਨੂੰ ਇਹਦੇ ਚਿਹਰੇ ਵਿੱਚੋਂ ਨਜ਼ਰ ਆਇਆ ਹੈ। ਤੇ ਗੁਰੂ ਪਿਆਰ ਵਾਲਿਓ, ਜਿਸਨੋ ਬਖਸ਼ੈ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਕਿਹੜੀਆਂ ਪਾਤਸ਼ਾਹੀਆਂ ਦੀਆਂ ਗੱਲਾਂ ਕਰਦੇ ਆ? ਉਹ ਰੱਬ ਦੇ ਪਿਆਰੇ ਰਾਜੇ ਨਾਲ, ਸੱਚੇ ਮਾਲਕ ਨਾਲ ਜੁੜ ਕੇ ਸਭ ਤੋਂ ਵੱਡੇ ਰਾਜੇ ਬਣ ਜਾਂਦੇ ਆ। ਗੁਰੂ ਪਿਆਰ ਵਾਲਿਓ, ਇੱਕ ਛੋਟੀ ਜਿਹੀ